ਸਤਨਾਮ ਸ੍ਰੀ ਵਾਹਿ ਗੁਰੂ ਸਾਹਿਬ ਜੀਓ ਡੰਡਉ ਤੇ ਬੰਦਨਿ ਅਨਿਕ ਬਾਰ ਸਰਬ ਕਲਾਸਮ ਰਥ ਡੋਲਣ ਤੇ ਰਖੋ ਪ੍ਰਭ ਨਾਨਕ ਦੇ ਕਰ ਹੱਥ ਆਉ ਆਇਆ ਦੂਰੋਂ ਚੱਲ ਕੈ ਮੈਂ ਤੱਕੀ ਤੋਂ ਸ਼ਰ ਨਾ ਜੀਓ ਮੈਂ ਆਸਰ ਕੀ ਚੇਤ ਮੈਂ ਮੇਰਾ ਸਭੋ ਦੁੱਖ ਗਵਾਏ ਜੀਓ ਜੀ ਜੰਤ ਕੇ ਠਾਕਰਾ ਸਰਬ ਚਿੰਤ ਦੁਦ ਪਾਸੇ ਜੋਤੀ ਸਿ ਪਾਵੇ ਸੋਈ ਚੰਗਾ ਇਕ ਨਾਨਕ ਕੀ ਅਰਦਾਸੇ ਆਪੇ ਹਰੀ ਇਕ ਰੰਗ ਹੈ ਆਪੇ ਬਹੁ ਰੰਗੀ ਜੋਤੀ ਸਿ ਭਾਵੇ ਨਾਨਕਾ ਸਾਈ ਗਲ ਚੰਗੀ ਸੋ ਕੋ ਟਲ ਗੁਰ ਸੇਵੀ ਐ ਐਨ ਸੁਸਾਜਿਸ ਬਾਈ ਦਰਸ਼ਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਈ ਹੋਵੇ ਸਿਫਤਿ ਕ ਸਮਦੀ ਨੂਰੇ ਅਰਸੋਂ ਕੁਰਸੋਂ ਚਟੀਐ ਤੁਦ ਡਿਟੇ ਸਚੇ ਪਾਤਿਸ਼ਾ ਮਲ ਜਨਮ ਜਨਮ ਦੀ ਕਟਿਐ ਸਜਣ ਸਚਾ ਪਾਤਿਸ਼ਾ ਸਿਰ ਸ਼ਾਹਾਂ ਦੇ ਸ਼ਾਹ ਹੋ ਜਿਸ ਪਾਸ ਬੈਠਿਆ ਸੋਹੀਐ ਸਭਨਾ ਦਾ ਵਿਸਾਹ ਹੋ ਸੱਜਣ ਸੱਚਾ ਪਾਤਿਸ਼ਾਹ ਸਿਰ ਸ਼ਾਹਾਂ ਦੇ ਸ਼ਾਹ ਹੋ ਜਿਸ ਪਾਸ ਬੈਠਿਆ ਸੋਹੀਐ ਸਭਨਾ ਦਾ ਵਿਸਾਹੋ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਕੀ ਫਤਿਹ ਗੁਰੂ ਪਿਆਰੀ ਗੁਰੂ ਸਵਾਰੀ ਸਾਜੀ ਨਵਾਜੀ ਸਾ ਸੰਗਤ ਜੀ ਅੱਜ ਆਪਾਂ ਲੜੀਵਾਰ ਸਹਿਜ ਪਾਠ ਜਿਹੜਾ ਵਾ ਉਹਦੇ ਜਾਪ ਕਰਦੇ ਆਂ ਔਰ ਉਸਰ ਬਾਤ ਹੀ ਸੰਗਤਾਂ ਨੂੰ ਦਾਸ ਵੱਲੋਂ ਬੇਨਤੀ ਹੈ ਕਿ ਗੁਰਚਬਦ ਵਿਚਾਰ ਚੈਨਲ ਜੋ ਹੈ ਇਹਨੂੰ ਸਬਸਕ੍ਰਾਈਬ ਕਰੋ ਤਾਂ ਜੋ ਆਪਾਂ ਨਾਮ ਬਾਣੀ ਗੁਰੂ ਸਾਹਿਬਾਨ ਦੀ ਜਿਹੜੀ ਪਵਿੱਤਰ ਬਾਣੀ ਹੈ ਇਹਨੂੰ ਆਪਾਂ ਜਪ ਕੇ ਪੜ੍ਹ ਕੇ ਸੁਣ ਕੇ ਸਰਵਣ ਕਰਕੇ ਆਪਣੇ ਜੀਵਨ ਨੂੰ ਸਵਾਰੀਏ ਬਲਵਤੇ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਕੀ ਪਤਿ ਸ਼ਲੋਕ ਗਣ ਕਾਲੀ ਸਭ ਦਿਵਸ ਸਾਸ ਨਹਿ ਬਡਣ ਕਟਣ ਤਿਲਸਾਰ ਗਣ ਕਾਲੀ ਸਭ ਦਿਵਸ ਸਸ ਨਹਿ ਭਡਣ ਕਟਣ ਤਿਲਸਾਰ ਜੀਵਨ ਲੋਰੇ ਪਰਮ ਮੋ ਨਾਨਕ ਤੇ ਉਗਵਾਰ ਪੌੜੀ ਗੰਗਾ ਅੰਗਰਾਸੀ ਕਾਲ ਤੇ ਜੋ ਸਾਖਤ ਪ੍ਰਭ ਕੀਨ ਅਨਕ ਜੋਨ ਜਨਮੇ ਮਰੇ ਆਤਮ ਰਾਮ ਨਾ ਚੀਨ ਗਿਆਨ ਧਿਆਨ ਤਾਹੂ ਕੋ ਪਾਈ ਆਈ ਗੁਰ ਕਿਰਪਾ ਜੀ ਆਪ ਦਿਵਾਏ ਗਣਤੀ ਗਣੀ ਨਾ ਕੋਊ ਛੂਟੈ ਕਾਤੀ ਗਾਗਰ ਸਰ ਪਰ ਫੂਟੈ ਸੋ ਜੀਵਤ ਜੇ ਜੀਵਤ ਜਪਿਆ ਪ੍ਰਗਟ ਪਏ ਨਾਨਕ ਨਹਿ ਛਪਿਆ ਗੰਗਾ ਅੰਗਰਾਸੀ ਕਾਲ ਤਿਹ ਜੋ ਸਾਖਤ ਪ੍ਰਭ ਕੀਨ ਅਨਕ ਜੋਨ ਜਨਮੇ ਮਰੇ ਆਤਮ ਰਾਮ ਨਾ ਚੀਨ ਅੰਗਿਆਨ ਧਿਆਨ ਤਾਹੂ ਕੋ ਆਏ ਕਰ ਕਿਰਪਾ ਜੇ ਆਪ ਦਿਵਾਏ ਗਣਤੀ ਗਣੀ ਨਹੀਂ ਕੋਊ ਛੂਟੈ ਕਾਤੀ ਗਗਰ ਸਰ ਪਰ ਫੂਟੈ ਜੋ ਜੀਵਤ ਜੇ ਜੀਵਤ ਜਪਿਆ ਪ੍ਰਗਟ ਪਏ ਨਾਨਕ ਨੈ ਛਪਿਆ ਸੋ ਲੋਕ ਚੇਤ ਚੇਤ ਵੋ ਚਰਨਾਰਬਿੰਦ ਊਧ ਕਵਲ ਬਿਕ ਸੰਤ ਪ੍ਰਗਟ ਭਏ ਆਪੇ ਗੋਬਿੰਦ ਨਾਨਕ ਸੰਤ ਮਤਾੰਤ ਪੌੜੀ ਚਚ ਚਰਨ ਕਮਲ ਗੁਰ ਲਾਗਾ ਤਨ ਤਨ ਉਹ ਆ ਦਿਨ ਸੰਯੋਗ ਸੁਭਾਗਾ ਚਾਰ ਕੁੰਡ ਦੇ ਦਿਸ ਭਰਮ ਆਇਓ ਭਈ ਕਿਰਪਾ ਤਬ ਦਰਸ਼ਨ ਪਾਇਓ ਚਾਰ ਵਿਚਾਰ ਬਿਨ ਸਿਓ ਸਬਦੂਆ ਸਾਧ ਸੰਗ ਮਨ ਨਿਰਮਲ ਹੁਆ ਜਿੰਤ ਬਿਸਾਰੀ ਏਕ ਦ੍ਰਿਸ਼ਟੀਤਾ ਨਾਨਕ ਗਿਆਨ ਅੰਜਨ ਜੇ ਨੇਤਰਾ ਸਲੋਕ ਛਾਤੀ ਸੀਤਲ ਮਨ ਸੁਖੀ ਸ਼ੰਤ ਗੋਬਿੰਦ ਗੁਨ ਗਾਏ ਐਸੀ ਕਿਰਪਾ ਕਰੋ ਪ੍ਰਭ ਨਾਨਕ ਦਾਸ ਦਸਾਏ ਪੌੜੀ ਸ਼ਿਸ਼ਾ ਸ਼ੋਰੇ ਦਾਸ ਤਮਾਰੇ ਦਾਸ ਦਾਸਨ ਕੀ ਪਾਨੀ ਹਾਰੇ ਸ਼ਿਸ਼ਾ ਸ਼ਾਰ ਹੋਤ ਤੇਰੇ ਸੰਤਾ ਆਪਣੀ ਕਿਰਪਾ ਕਰੋ ਭਗਵੰਤਾ ਸਾਡ ਸਿਆਨਪ ਬਹੁ ਚਤ్రਾਈ ਸੰਤਨ ਕੀ ਮਨ ਟੇਗ ਟਕਾਈ ਛਾਰ ਕੀ ਪੁਤਰੀ ਪਰਮ ਗਤ ਪਾਈ ਨਾਨਕ ਜਾਣ ਕੋ ਸੰਤ ਸਹਾਈ ਸੋ ਲੋਕ ਜੋਰ ਜ਼ੁਲਮ ਫੂਲੇ ਕਨੋਂ ਕਾਚੀ ਦੇ ਬੇਕਾਰ ਅਹ ਬੋਦ ਬੰਧਨ ਪਰੇ ਨਾਨਕ ਨਾਮ ਛੁਟਾਰ ਪੌੜੀ ਜੱਜਾ ਜਾਣੇ ਹਉ ਕਛ ਹੂਆ ਬਾਦਿਓ ਜਿਉ ਨੱਲੀ ਪਰਮਸੂਆ ਜੋ ਜਾਣੇ ਹਉ ਭਗਤ ਗਿਆਨੀ ਆਗੇ ਠਾਕਰ ਤਿਲ ਨਹੀਂ ਮਾਨੀ ਜੋ ਜਾਣੇ ਮੈਂ ਕਤਨੀ ਕਰਤਾ ਵਿਆਪਰੀ ਬਸਦਾ ਜਿਉ ਫਿਰਤਾ ਸਾਧ ਸੰਗ ਜੇ ਹਉ ਮੇ ਮਾਰੀ ਨਾਨਕ ਤਾ ਕੋ ਮਿਲੇ ਮਰਾਰੀ ਸਹ ਲੋਕ ਚਾਲੇਂਗੀ ਉਟ ਨਾਮ ਜਪੋ ਜਿਸ ਬਾਸਰੇ ਆਰਾਧ ਕਾਰਾ ਤੁਜੇ ਨਾ ਬਿਆਪੀ ਨਾਨਕ ਮਿਟੇ ਉਪਾਦ ਪੌੜੀ ਝਿਜਾ ਚੂਰਨ ਮਿਟੇ ਤਮਾਰੋ RAM ਨਾਮ ਸਿਉ ਕਰ ਬਿਉਹਾਰੋ ਚੂਰਤ ਚੂਰਤ ਸਾਗਤ ਮੂਆ ਜਾਂ ਕਿਰਦੇ ਹੋਤ ਪਾਉ ਬੀਆ ਘਰੇ ਕ ਸੰਬਲਤ ਆਪ ਤੇਰੇ ਮਨੁਆ ਅੰਮ੍ਰਿਤ ਕਥਾ ਸੰਤ ਸੰਗ ਸੁਨੁਆ ਅੰਮ੍ਰਿਤ ਕਥਾ ਸੰਤ ਸੰਗ ਸੁਨੁਆ ਚਰੇ ਕਾਮ ਕ੍ਰੋਧ ਦ੍ਰਿਸ਼ਟਾਈ ਨਾਨਕ ਜਾਂ ਕੋ ਕਿਰਪਾ 고ਸਾਈ ਸੋ ਲੋਕ ਯਤਨ ਕਰੋ ਤੁਮ ਅਨਕ ਬਿਦ ਰਹਿਨ ਨਾ ਪਾਵੋ ਮੀਤ ਜੀਵਤ ਰਹੋ ਹਰ ਹਰ ਭਜੋ ਨਾਨਕ ਨਾਮ ਪਰਿਤ ਪਵੜੀ ਨਿਨ੍ਹਾ ਜਾਣੋ ਧ੍ਰਿੜ ਨਹੀਂ ਨਿਨ੍ਹਾ ਜਾਣੋ ਧ੍ਰਿੜ ਸਹੀ ਬਿਨਸ ਜਾਤ ਇਹੇਤ ਗਣਤੀ ਗਨੋਨਾ ਗਣ ਸਕੋ ਊਟ ਸਦਾਰੇ ਕੀਤ ਜੋ ਪੇਖੂ ਸੋ ਬਿੰਸਤੋ ਤਾਂ ਕੋ ਤਾਂ ਸਿਓ ਕਰੀਏ ਸੰਗ ਜਾਣੋ ਇਆ ਬਿਦ ਸਹੀ ਚਿਤ ਊਟੋ ਮਾਇਆ ਰੰਗ ਜਾਣਦੇ ਸੋਈ ਸੰਤ ਸੋਏ ਪਰਮਤਿ ਕੀ ਜਤ ਭਿੰਨ ਅੰਧ ਕੂਪਤੇ ਅੰਧ ਕੂਪਤੇ ਤੇਹ ਕੱਢੋ ਜੇ ਹੋਵੋ ਸੋ ਪਰਸੰਨ ਜਾਂ ਕੇ ਹਾਥ ਸਮਰਾਥ ਤੇ ਕਾਰਨ ਕਰਨੇ ਜੋਗ ਨਾਨਕ ਤੇ ਉਸਤਤ ਕਰੋ ਜਾਉ ਕਿਉ ਸੰਜੋਗ ਸਲੋਕ ਉਟੇ ਬੰਧਨ ਜਨਮ ਮਰਨ ਸਾਧ ਸੇਵ ਸੁਖ ਪਾਈ ਨਾਨਕ ਮਨੋਂ ਨ ਬਿਸਰੇ ਗੁਣ ਨੇ ਦੇ ਗੋਬਿੰਦ ਰਾਏ ਪੌੜੀ ਤੈਲ ਕਰੋ ਤੋ ਇਕ ਕੀ ਜਾਂ ਤੇ ਬਿਰਥਾ ਨਾ ਕੋਈ ਮਨਤਾ ਨ ਮੁਖ ਹੀਏ ਬਸੈ ਜੋ ਚਾਹੂੰ ਸੋ ਹੋਏ ਟਲ ਮੈਲ ਤਾਂ ਕੋ ਮਿਲੈ ਜਾਂ ਕੋ ਸਾਧ ਕਿਰਪਾਲ ਸਾਧੂ ਸੰਗਤ ਤੋ ਬਸੈ ਜੋ ਆਪਨ ਹੋਏ ਦਿਆਲ ਤੋਹੀ ਟਾਹੀ ਬੋ ਭਵਨ ਬਿਨੇ ਨਾਵੇਂ ਸੁਖ ਨਾਹੀ ਤਲੇ ਜਾਮ ਕੇ ਦੂਤ ਤਿਹ ਜੋ ਸਾਧੂ ਸੰਗ ਸਮਾਹੀ ਬਾਰ ਬਾਰ ਜਾਓ ਸੰਤ ਸਦਕੇ ਨਾਨਕ ਪਾਪ ਬਿਨਾਸੀ ਕਦ ਕੇਸ ਲੋਕ ਤਾਕ ਨਾ ਹੋਤੀ ਤਿਨੋ ਦਰ ਜੇ ਹੋਵੋ ਸੋ ਪਰਸਨ ਜੋ ਜਨ ਪ੍ਰਭ ਆਪਣੀ ਕਰੇ ਨਾਨਕ ਤੇ ਤਨ ਤਨ ਪੌੜੀ ਠਠਾ ਮਨੁ ਆਠਾ ਹੀ ਨਹੀਂ ਜੋ ਸਗਲ ਤਿਆਗ ਏਕੇ ਲਪਟਾਹੀ ਠੇਕ ਮਾਇਆ ਸੰਗ ਮੂਏ ਊ ਆ ਕੈ ਕੁਸ਼ਲ ਨਾ ਕਤ ਹੂਏ ਠਾਡ ਪਰੇ ਸੰਤ ਸੰਗ ਬਸਿਆ ਠਾਡ ਪਰੇ ਸੰਤਾ ਸੰਗ ਬਸਿਆ ਅੰਮ੍ਰਿਤ ਨਾਮ ਤਹਾਂ ਜੀ ਰਸਿਆ ਠਾਕਰ ਆਪਣੇ ਜੋ ਜਨ ਪਾਇਆ ਨਾਨਕ ਊਆ ਕਾ ਮਨ ਸਿਤ ਲਾਇਆ ਸਲੋਕ ਡੰਡਉਤ ਬੰਧਨ ਅਨਕ ਬਾਰ ਸਰਬ ਕਲਾਸਮ ਰਥ ਡੋਲਣ ਤੇ ਰਾਖੋ ਪ੍ਰਭ ਨਾਨਕ ਦੇ ਕਰ ਹੱਤ ਪੌੜੀ ਡੱਡਾ ਡੀਰਾ ਈ ਨਹੀਂ ਜੇ ਡੀਰਾ ਤਹ ਜਾਨ ਊਆ ਡੇ ਰਾਜਾਂ ਸੰਜਮੋ ਗੁਰ ਕੈ ਸ਼ਬਦ ਪਛਾਨ ਐ ਆ ਡੇ ਰਾ ਕੋ ਸ਼ਰਮ ਘਾਲੇ ਜਾਂ ਕਾਤ ਸੁ ਨਹੀਂ ਸੰਗ ਚਾਲੈ ਵਾਡੇਰਾ ਕੀ ਸੋ ਕੀਮਤ ਨਾ ਜਾਣੇ ਜਾਂ ਕੋ ਦ੍ਰਿਸ਼ਟ ਪੂਰਨ ਭਗਵਾਨ ਹੈ ਡੇਰਾ ਨੇ ਚਲ ਸੱਚ ਸਾਧ ਸੰਗ ਪਾਇਆ ਨਾਨਕ ਤੇ ਜਨਹ ਡਲਾਇਆ ਸਲੋਕ ਤਾਣ ਲਾਗੇ ਤਰ ਮਰਾਈ ਕਿਨੇ ਨਾ ਕਾਲਿਓ ਬੰਦ ਨਾਨਕ ਬਰੇ ਜਪ ਹਰੀ ਸਾਧ ਸੰਗ ਸੰਬੰਧ ਪੌੜੀ ਟਡਾ ਢੁੰਡਤ ਕਹਿ ਫਿਰੋ ਟੁੰਡਣ ਇਆ ਮਨ ਮਾਹੀਂ ਸੰਗ ਤੁਹਾਰੇ ਪ੍ਰਭ ਵਸੇ ਬਨ ਬਨ ਕਹਾ ਪੁਰਾਈ ਏਰੀਟਾ ਹੋ ਸਾਧ ਸੰਗ ਅਹ ਬੁੱਧ ਬਿਕਰਾਲ ਸੁਖ ਪਾਵੋ ਸਈਜੇ ਬਸੋ ਦਰਸ਼ਨ ਦੇਖ निहाल ਤੇਰੀ ਜਾਮੇ ਜੰਮਰੀ ਗਰਭ ਜੋਣ ਦੁਖ ਪਾਏ ਮੋ ਮਗਨ ਲਪਟਤ ਰਹੇ ਆਉ ਹਾਉ ਆਵੇ ਜਾਏ ਟੈ ਟੈ ਤੇ ਅਬ ਢੈ ਪਰੇ ਸਾਧ ਜਨਾ ਸ਼ਰਨਾਇ ਦੁਖੇ 파ਹੀ ਕਾਟਿਆ ਨਾਨਕ ਲੀਏ ਸਮਾਏ ਸ਼ਲੋਕ ਜੈ ਸਾਧੂ ਗੋਬਿੰਦ ਭਜਨ ਕੀਰਤਨ ਨਾਨਕ ਨੀਤ ਨਾਹੋਂ ਨਾ ਤੂੰ ਨਾ ਛੁੱਟੇ ਨਿਗਟ ਨਾ ਜਾਹੀਓ ਦੂਤ ਕੌੜੀ ਨਾਣਾ ਰਣਤੀ ਸੀ ਜੀਐ ਆਤਮ ਜੀਤੇ ਕੋਏ ਓਮੇ ਅਨ ਸਿਉ ਲਰ ਮਰੇ ਸੋ ਸੋ ਬਾਦੂ ਹੋਏ ਮਣੀ ਮਟਾਏ ਜੀਵਤ ਮਰੇ ਗੁਰ ਪੂਰੇ ਉਪਦੇਸ਼ ਮਨਵਾ ਜੀਤੇ ਹਰ ਮਿਲੇ ਤ ਸੂਰਤ ਨਵੇਸ ਨਾਨਕੋ ਜਾਣੀ ਆਪਣੂ ਏਕੇ ਟੇਕੇ ਅਧਾਰ ਰਹਿਣ ਦਿਨ ਸਿਮਰਤ ਰਹੇ ਸੋ ਪ੍ਰਭਪੁਰਖ ਅਪਾਰ ਰੇਨ ਸਗਲ ਇਆ ਮਨ ਕਰੀ ਯੂ ਕਰਮ ਕਮਾਈ ਹੁਕਮੇ ਬੂਜੇ ਸਦਾ ਸੁਖ ਨਾਨਕ ਲਿਖਿਆ ਪਾਏ ਸਲੋਕ ਤਨ ਮਨ ਤਨ ਅਰਪੋ ਤਿਸੈ ਪ੍ਰਭੂ ਮਲਾਵੇ ਮੋਹਿ ਨਾਨਕ ਪਰਮ ਪਉ ਕਾਟੀਏ ਚੂਕੇ ਜਮ ਕੀ ਜੋ ਹੋਏ ਤਨ ਮਨ ਤਨ ਅਰਪੋ ਤਿਸੇ ਪ੍ਰਭੂ ਮਲਾਵੇ ਮੋਹੇ ਨਾਨਕ ਪਰਮ ਪਉ ਕਾਟੀਏ ਚੂਕੇ ਜਮ ਕੀ ਜੋ ਸਲੋਕ ਤਤਾ ਤਾਂ ਸਿਉ ਪ੍ਰੀਤ ਕਰ ਗੋਣ ਗੋਬਿੰਦ ਰਾਈ ਗੋਣ ਨਿਦ ਗੋਬਿੰਦ ਰਾਈ ਹਲ ਪਾਵੇ ਮਨ ਬਾਸ਼ਤੇ ਤਪਤ ਤੁਹਾਰੀ ਜਾਏ ਤਰਾਸ ਮਿਟੇ ਜਮ ਪੰਤ ਕੀ ਜਾਸ ਬਸੇ ਮਨ ਨਾਓ ਗਤ ਪਾਵੇ ਮਤ ਹੋਈ ਪਰਗਾਸ ਮੈਲੀ ਪਾਵੇ ਠਾਉ ਤਾਉ ਸੰਗ ਨਾ ਧਨ ਮਿਲੇ ਗ੍ਰਹਿ ਜੋ ਬਨ ਨਹਿ ਰਾਜ ਸੰਤ ਸੰਗ ਸਿਮਰਤ ਰਹੋ ਇਹ ਤੁਹਾਰੇ ਕਾਜ ਤਾਤਾ ਕਸ਼ੂ ਨ ਹੋਈ ਹੈ ਜੋ ਆਪਨਵਾਰੇ ਆਪ ਤਾ ਤ ਕਛੂ ਨ ਹੋਈਐ ਜੋ ਤਾਪਨਵਾਰੇ ਆਪ ਪ੍ਰਤਿਪਾਲੇ ਨਾਨਕ ਹਮੇ ਆਪੇ ਮਾਈ ਬਾਪ ਸੋ ਲੋਕ ਤਾਕੇ ਬੋ ਬਿਦਕਾਰ ਤੇ ਤ੍ਰਿਪਤ ਨਾ ਤ੍ਰਿਸ਼ਨਾ ਲਾਤ ਸਚੁ ਸਚੁ ਸਾਖਤ ਮੂਏ ਨਾਨਕ ਮਾਇਆ ਨਾ ਸਾਤ ਪੌੜੀ ਤਤਾ تیر ਕੋ ਨਹੀਂ ਕਾਇ ਪਸਾਰੋ ਪਾਵ ਅਨਕ ਬੰਚ ਬਲ ਛਲ ਕਰੋ ਮਾਇਆ ਏਕ ਉਪਾਵ ਥੈਲੀ ਸੰਚੋ ਸ਼ਰਮ ਕਰੋ ਥਾਕ ਪਰੋ গোਵਾਰ ਮਨ ਕੇ ਕਾਮ ਨ ਆਵਈ ਅੰਤੇ ਔਸਰ ਬਾਰ ਤਿਤ ਪਾ ਬੋ ਗੋਬਿੰਦ ਪਜੋ ਸੰਤਾਂ ਕੀ ਸਿੱਖ ਲਿਓ ਪ੍ਰੀਤ ਕਰੋ ਸਾਦੇ ਕਸਿਓ ਇਆ ਸਾਚਾ ਇਸ ਨੇਹੋ ਕਰਨ ਕਰਨ ਕਰਾਵਨੋ ਸਭ ਦੇ ਕੇ ਹਾਥ ਜਿਤ ਜਿਤ ਲਾਵੋ ਤਿਤ ਤਿਤ ਲਗੇ ਨਾਨਕ ਜਨ ਤੇ ਅਨਾਤ ਸਲੋਕ ਦਾਸੇ ਇੱਕ ਨਿਹਾਰਿਆ ਸਭ ਕੀ ਸ਼ ਦੇਵਣ ਹਾਰ ਦੇਂਦੇ ਟੋਟ ਨਯਾਵੋ ਹੀ ਅ ਗਨਤ ਪਰੇ ਪੰਡਾਰ ਦੇਨ ਹਾਰ ਸਦ ਜੀਵਨ ਹਾਰਾ ਮਨ ਮੂਰਕ ਕਿਉ ਤਾਹੇ ਬਸਾਰਾ ਦੋਸ਼ ਨਹੀਂ ਕਾਹੂ ਕੋ ਮੀਤਾ ਮਾਇਆ ਮੋ ਬੰਦ ਪ੍ਰਭ ਕੀਤਾ ਦਰਦ ਨਿਵਾਰੇ ਜਾਕੇ ਆਪੇ ਨਾਨਕ ਤੀਤੇ ਗੁਰਮੁਖ ਤਰਾਪੇ ਸੋ ਲੋਕ ਤਰ ਜੀਰੇ ਇਕ ਟੇਕ ਤੂੰ ਲਹਾਬ ਡਾਨੀ ਆਸ ਨਾਨਕ ਨਾਮ ਤੇ ਆਈ ਐ ਕਾਰਜਿ ਆਵੇ ਰਾਸ ਪੌੜੀ ਤਦਾ ਤਾਵਦ ਤਾ ਮਿਟੇ ਸੰਤ ਸੰਗ ਹੋਏ ਬਾਸ ਤੁਰਤੇ ਕਿਰਪਾ ਕਰੋ ਆਪ ਤਾਓ ਓਏ ਮਨੀ ਪਰਗਾਸ ਤਨ ਸਾਚਾ ਤੇਉ ਸਾਚਾ ਸਾਹਾ ਹਰ ਹਰ ਪੂੰਜੀ ਨਾਮ ਵੇ ਸਾਹਾ ਧੀਰਜ ਜੈ ਸੋਬਾ ਤੇ ਬਨਿਆ ਹਰ ਹਰ ਨਾਮ ਸਰਵਨ ਜੀ ਸੁਨਿਆ ਗੁਰਮੁਖ ਜੀ ਘਟ ਰਹਿ ਸਮਾਈ ਨਾਨਕ ਤੇ ਜਨ ਮਿਲੀ ਵਡਾਈ ਸਲੋਕ ਨਾਨਕ ਨਾਮ ਨਾਮ ਜਪ ਜਪਿਆ ਅੰਤਰ ਬਾਰ ਰੰਗ ਗੁਰ ਪੂਰੇ ਅਪਦੇਸਿਆ ਨਰਕ ਨਹੀਂ ਸਾਧ ਸੰਗ ਪੌੜੀ ਨੰਨਾ ਨਰਕ ਪਰੇ ਤੇ ਨਹੀਂ ਜਾ ਕੇ ਮਨ ਤਨ ਨਾਮ ਬਸਾਈ ਨਾਮ ਨਿਦਾਨ ਗੁਰਮੁਖ ਜੋ ਜਪਤੇ ਬਿਖ ਮਾਇ ਮਹਿ ਨਾ ਓਇ ਕਪਤੇ ਨੰਨਾ ਕਾਰ ਨਾ ਹੋਤਾ ਤਾ ਕਹੋ ਨਾਮ ਮੰਤਰ ਗੁਰ ਦੀਨੋ ਜਾ ਕਹੋ ਨਿਦ ਨਿਦਾਨ ਹਰਿ ਅੰਮ੍ਰਿਤ ਪੂਰੇ ਤੈ ਬਾਜੇ ਨਾਨਕ ਅਨਹਦ ਤੂਰੇ ਸੋ ਲੋਕ ਪਤ ਰਾਖੀ ਗੁਰ ਪਾਰ ਬ੍ਰਹਮ ਤਜ ਪਰ ਪੰਚ ਮੋਹ ਬੇਕਾਰ ਨਾਨਕ ਸੋ ਅਰਾਦੀ ਐ ਅੰਤਨ ਪਾਰਾ ਵਾਰ ਪੌੜੀ ਪਪਾ ਪਰਮਤ ਪਾਰ ਨਾ ਪਾਇਆ ਪਤਤ ਪਾਵਣ ਅਗਮ ਹਰ ਰਾਇਆ ਹੋਤ ਪਨੀਦ ਕੋਟ ਪਰਾਦੂ ਅੰਮ੍ਰਿਤ ਨਾਮ ਜਪੇ ਮਿਲ ਸਾਧੂ ਪਰ ਪੰਜ ਤਰੋ ਮੋਹ ਮਿਟਨਾਈ ਜਾਂ ਕੋ ਰਖੋ ਆਪ ਗੋਸਾਈ ਪਾਤਸ਼ਾਹ ਛਤਰ ਸਿਰ ਸ਼ੋਉ ਪਾਤਸ਼ਾਹ ਛਤਰ ਸਿਰ ਸੋਉ ਨਾਨਕ ਦੂਸਰੇ ਵਰਨਾ ਕੋ ਹੂਸ ਲੋਕ ਫਾਹੀ ਕਾਟੇ ਮਿਟੇ ਗਵਨ ਪਤੇ ਭਈ ਮਨ ਜੀਤ ਨਾਨਕ ਗੁਰ ਤੇ ਥਿਤ ਪਾਈ ਫਿਰਨੇ ਮਿਟੇ ਨਿਤ ਨੀਤ ਬੌੜੀ ਪਪਾ ਫਿਰਤ ਫਿਰਤ ਤੂੰ ਆਇਆ ਦੁਰਲਭ ਦੇ ਕਲਯੁਗ ਮੈਂ ਪਾਇਆ ਫਿਰ ਇਹ ਔਸਰ ਚਰੇ ਨਾ ਹਾਥਾ ਨਾਮ ਜਪੋ ਤੋ ਕਟਿਏ ਫਾਸਾ ਫਿਰ ਫਿਰ ਆਵਣ ਜਾ ਨਾ ਹੋਈ ਏਕ ਏਕ ਜਪੋ ਜਪ ਸੋਈ ਕਰੋ ਕਿਰਪਾ ਪ੍ਰਭ ਕਰਨਿ ਹਾਰੇ ਮੇਲ ਲਹੋ ਨਾਨਕ ਬੀਚਾਰੇ ਕਰੋ ਕਿਰਪਾ ਪ੍ਰਭ ਕਰਨਿ ਹਾਰੇ ਨੇ ਲੇ ਲਿਓ ਨਾਨਕ ਬੇਚਾਰੇ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਕੀ ਫਤਿਹ ਗੁਰੂ ਪਿਆਰੀ ਗੁਰੂ ਸਵਾਰੀ ਸਾਜੀ ਨਵਾਜੀ ਸਾਧ ਸੰਗਤ ਜੀ ਆਜ ਆਪ ਜੀ ਨੇ ਸੈਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਵਿੱਚੋਂ ਸਹਿਜ ਪਾਠ ਦਾ ਆਨੰਦ ਮਾਣਿਆ ਗੁਰੂ ਮਾਰਾ ਸੱਚੇ ਪਾਤਸ਼ਾਹ ਸਰਬੱਤ ਹੀ ਸੰਗਤਾਂ ਉੱਪਰ ਮੇਰਾ ਪਰਿਆਹਤ ਰੱਖਣ ਦੁੱਖਾਂ ਕਲੇਸ਼ਾਂ ਕਸ਼ਟਾਂ ਤੋਂ ਬਚਾ ਕੇ ਰੱਖਣ ਤੰਦਰੁਸਤੀਆਂ ਬਖਸ਼ਣ ਤਰੱਕੀਆਂ ਬਖਸ਼ਣ ਸਭ ਨੂੰ ਆਪਨੇ ਦਰੋਂ ਕਰੋ ਨਾਮਦਾਨ ਸਿੱਕੀ ਸਦਕ ਬਖਸ਼ਣ ਚੜਦੀ ਕਲਾ ਵਿੱਚ ਰੱਖਣ ਸਭ ਨੂੰ ਗੁਰੂ ਮਹਾਰਾਜ ਹਰ ਪ੍ਰਕਾਰ ਦੀ ਤਰ੍ਹਾਂ ਕਿਸੇ ਵੀ ਕਿਸਮ ਦੀ ਕੋਈ ਘਾਟਨਾ ਨਾ ਰਹੇ ਦੇਣ ਹਰੇਕ ਮਨੁੱਖ ਨੂੰ ਜਿਹੜੀ ਆ ਖੁਸ਼ੀ ਮਿਲੇ ਤੰਦਰੁਸਤੀ ਮਿਲੇ ਔਰ ਗੁਰੂ ਅਗੇ ਅਰਦਾਸ ਹੈ ਬੇਨਤੀ ਹੈ ਕਿ ਗੁਰੂ ਮਹਾਰਾਜ ਸਭ ਨੂੰ ਜਿਹੜਾ ਵਾ ਗੁਰਬਾਣੀ ਦੇ ਨਾਲ ਜੋੜ ਕੇ ਰੱਖੇ ਕਿਉਂ ਗੁਰਬਾਣੀ ਜਿਹੜੀ ਹੈ ਇਹ ਸਾਡੇ ਜੀਵਨ ਦਾ ਆਧਾਰ ਹੈ ਗੁਰਬਾਣੀ ਦੇ ਨਾਲ ਹੀ ਸਾਡੇ ਮਨ ਨੂੰ ਅਸਲ ਸਕੂਨ ਮਿਲਣਾ ਆਨੰਦ ਮਿਲਣਾ ਖੁਸ਼ੀ ਮਿਲਣੀ ਜਿਵੇਂ ਸਾਡੇ ਤਨ ਦੀ ਖਰਾਕ ਭੋਜਨ ਹੈ ਇਸੇ ਤਰ੍ਹਾਂ ਮਨ ਦਾ ਖਰਾਕ ਜਿਹੜੀ ਹੈ ਮਨ ਦੀ ਖਰਾਕ ਉਹ ਭਜਨ ਹੈ ਬੰਦਗੀ ਹੈ ਜਿਵੇਂ ਸਾਡਾ ਪਾਣੀ ਤੋਂ ਬਿਨਾ ਨਹੀਂ ਗੁਜ਼ਾਰਾ ਹੋ ਸਕਦਾ ਇਸੇ ਤਰ੍ਹਾਂ ਸਾਡਾ ਗੁਰਬਾਣੀ ਤੋਂ ਬਿਨਾ ਨਹੀਂ ਗੁਜ਼ਾਰਾ ਹੋ ਸਕਦਾ ਜਿਵੇਂ ਪਿਆਣੀ ਪਾਣੀ ਸਾਡੀ ਪਿਆਸ ਬੁਝਾਉਂਦਾ ਵਾ ਸਾਡੇ ਅੰਦਰ ਠੰਡ ਪਾਉਂਦਾ ਵਾ ਅਸੀਂ ਤਾਂ ਦੀ ਸਫਾਈ ਕਰਦੇ ਪਾਣੀ ਨਾਲ ਪਿਆਸ ਮਟਾਉਣੇ ਇਸ ਤਰ੍ਹਾਂ ਪਾਣੀ ਸਾਡੇ ਮਨ ਦੀ ਸਫਾਈ ਕਰਦੀ ਹੈ ਔਰ ਸਾਨੂੰ ਠੰਡਕ ਬਖਸ਼ਦੀ ਅਸੀਤਲ ਹੁਆ ਮਨੁਆ ਸੋ ਸੋਏ ਸੰੰਧੜੀ ਮੇਰੇ ਤਨ ਮਨ ਮੌਲਾ ਨਾਮ ਜਪੰਧੜੀ ਲਾਲੀ ਪੰਧ ਜਲੰਧੜੀ ਮੇਰੇ ਅੰਦਰ ਠੰਡਾ ਗੁਰਦਰਸ਼ਨ ਦੇਖ ਨਿਹਾਲੀ ਸੋ ਗੁਰੂ ਪਿਆਰਿਓ ਬਾਣੀ ਪੜਦਿਆਂ ਵਿਚਾਰਾਂ ਕਰਦਿਆਂ ਦਾਸ ਕੋਲੋਂ ਏਕ ਨੀ ਨੇਕ ਪ੍ਰਕਾਰ ਦੀਆਂ ਗਲਤੀਆਂ ਭੁੱਲਾਂ ਤਰੁੱਟੀਆਂ ਰਹਿ ਗਈਆਂ ਵਾਂ ਹੋ ਗਈਆਂ ਹੋਣ ਗਈਆਂ ਗੁਰੂ ਗ੍ਰੰਥ ਸਾਹਿਬ ਜੀ ਅਤੇ ਸਾਧ ਸੰਗਤ ਜਿਹੜੇ ਆ ਭੁੱਲਾਂ ਬਖਸ਼ਣ ਯੋਗ ਨੇ ਦਾਸ ਦੀਆਂ ਭੁੱਲਾਂ ਜਿਹੜੀਆਂ ਉਹ ਨજર ਅੰਦਾਜ਼ ਕਰਨੀਆਂ ਵਾਂ ਇਹਨਾਂ ਵੱਲ ਬਿਲਕੁਲ ਧਿਆਨ ਨਹੀਂ ਦੇਣਾ ਔਰ ਗੁਰੂ ਦੇ ਸ਼ਬਦ ਜਿਹੜੇ ਆ ਬਾਣੀ ਨੂੰ ਆਪਣੇ ਮਾਨ ਵਿੱਚ ਵਸਾ ਕੇ ਆਪਣੇ ਹਿਰਦੇ ਨੂੰ ਸਾਫ਼ ਕਰੀਏ ਔਰ ਗੁਰੂ ਦੀ ਬਾਣੀ ਦਾ ਆਨੰਦ ਮਾਣੀਏ ਤੇ ਇਸੇ ਤਰ੍ਹਾਂ ਜਿਹੜਾ ਵਾ ਗੁਰੂ ਦੇ ਨਾਲ ਜੁੜ ਕੇ ਰਹੀਏ ਤੇ ਹਮੇਸ਼ਾ ਵਾਹਿਗੁਰੂ ਵਾਹਿਗੁਰੂ ਜਿਹੜਾ ਵਾ ਉਹ ਕਹਿੰਦੇ ਰਹੀਏ ਸੋ ਇਹਨੀਆਂ ਕ ਬੇਨਤੀਆਂ ਪ੍ਰਵਾਨ ਕਰਨੀਆਂ ਹੋਇਆਂ ਪੁੱਲਾਂ ਦੇ ਖਿਮਾ ਬਲਾਉ ਫਤੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ